ਹਾਂ ਵੀ ਦੋਸਤੋ, VOICE OF EAST PUNJAB ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਅਜੈਬ ਸਿੰਘ ਟਿਵਾਣਾ। ਅੱਜ ਆਪਾਂ ਗੱਲ ਕਰਾਂਗੇ ਉਸ ਭੁੱਲੇ ਬਿਸਰੇ ਤੇ ਜਿਸ ਨੂੰ ਬਿਲਕੁਲ ਨੈਗਲੈਕਟ ਕੀਤਾ ਗਿਆ ਸਾਡੇ ਦੇਸ਼ ਦੀਆਂ ਸਰਕਾਰਾਂ ਵੱਲੋਂ, ਦੇਸ਼ ਵਾਸੀਆਂ ਵੱਲੋਂ। ਮੇਰੀ ਮੁਰਾਦ ਹੈ ਬਟੂਕੇਸ਼ਵਰ ਦੱਤ, ਜੋ ਭਗਤ ਸਿੰਘ ਦਾ ਨੇੜਲਾ ਸਾਥੀ ਸੀ, ਜਿਨੇ ਟ੍ਰੇਡ ਡਿਸਪਿਊਟਸ ਬਿੱਲ ਅਤੇ ਪਬਲਿਕ ਸੇਫਟੀ ਬਿੱਲ ਦੇ ਖਿਲਾਫ 8 ਅਪ੍ਰੈਲ 1929 ਨੂੰ ਭਗਤ ਸਿੰਘ ਦੇ ਨਾਲ ਸੈਂਟਰਲ ਜਿਹੜੀ ਅਸੈਂਬਲੀ ਸੀਗੀ ਭਾਰਤ ਦੀ, ਉਹਦੇ ਵਿੱਚ ਬੰਬ ਦਾ ਧਮਾਕਾ ਕਰਕੇ ਦੁਨੀਆ ਭਰ ਦੇ ਵਿੱਚ ਇਹ ਸੰਦੇਸ਼ ਦਿੱਤਾ ਸੀ ਕਿ ਭਾਰਤ ਦੀ ਧਰਤੀ ਦੇ ਉੱਤੇ ਭਾਰਤ ਦੇ ਲੋਕ ਕਦਾਚਿਤ ਵੀ ਅੰਗਰੇਜ਼ੀ ਸ਼ਾਸਨ ਨੂੰ ਪ੍ਰਵਾਨ ਨਹੀਂ ਕਰਨਗੇ। ਇਸ ਭੁੱਲੇ ਵਿਸਰੇ ਇਨਕਲਾਬੀ ਦੀ ਚਰਚਾ ਅੱਜ ਦੁਬਾਰਾ ਫਿਰ ਸ਼ੁਰੂ ਕਰਨ ਜਾ ਰਹੇ ਹਾਂ, ਕਿਉਂਕਿ ਇਹ ਉਹ ਇਨਸਾਨ ਸੀ ਜਿਸ ਨੇ ਤਕਰੀਬਨ 15 ਸਾਲ ਦਾ ਸਮਾਂ ਆਪਣੀ ਭਰ ਜਵਾਨੀ ਦਾ ਜੇਲ੍ਹਾਂ ਦੇ ਵਿੱਚ ਬਿਤਾਇਆ। ਸੈਂਕੜੇ ਦਿਨਾਂ ਦੀਆਂ ਭੁੱਖ ਹੜਤਾਲਾਂ ਭਗਤ ਸਿੰਘ ਦੇ ਨਾਲ ਵੀ, ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਸਜ਼ਾ ਸੁਣਾਈ ਗਈ ਇਸ ਕੇਸ ਦੇ ਵਿੱਚ ਉਮਰ ਭਰ ਦੀ ਕਾਲੇ ਪਾਣੀਆਂ ਦੀ, ਤਾਂ ਇਹਨੇ ਅੰਡੇਮਾਨ ਨਿਕੋਬਾਰ ਦੀ ਜਿਹੜੀ ਸੈਲੂਲਰ ਜੇਲ੍ਹ ਦੇ ਵਿੱਚ ਵੀ ਲੰਬਾ ਸਮਾਂ ਭੁੱਖ ਹੜਤਾਲ ਕੀਤੀ ਤੇ ਹਾਕਮਾਂ ਨੂੰ ਆਪਣੀਆਂ ਮੰਗਾਂ ਮੰਨਣ ਲਈ ਮਜਬੂਰ ਕਰਦੇ ਰਹੇ। ਇਸ ਦਾ ਜੇਲ੍ਹਾਂ ਦਾ ਸਫ਼ਰ ਦਿੱਲੀ ਤੋਂ ਸ਼ੁਰੂ ਹੋ ਕੇ ਲਾਹੌਰ ਸੈਂਟਰਲ ਜੇਲ੍ਹ, ਸਲੇਮ, ਸੈਲੂਲਰ ਜੇਲ੍ਹ, ਇਸ ਤਰ੍ਹਾਂ ਹੀ ਦੁਬਾਰਾ ਫਿਰ ਦਿੱਲੀ ਜੇਲ੍ਹ ਤੇ ਬਾਂਕੀਪੁਰ ਪਟਨਾ ਦੇ ਵਿੱਚ 1937 ਦੇ ਵਿੱਚ ਜਿਹੜੀ ਹੈਗੀ ਹੈ ਉਹ ਲੰਬਾ ਸਮਾਂ ਇਹਨਾਂ ਨੇ ਬਿਤਾਇਆ। ਇਹ ਸਾਰੇ ਸਮੇਂ ਦੌਰਾਨ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਉਸ ਸਮੇਂ ਇਸ ਕ੍ਰਾਂਤੀਕਾਰੀ ਦੀ ਜਿਹੜੀ ਹੈਗੀ ਆ ਜਾਂ ਹਾਲਤ ਦੀ ਵਿਡੰਬਨਾ ਕਹਿ ਲਓ ਇਹ ਦੇਖਣ ਦੇ ਵਿੱਚ ਆਇਆ ਕਿ ਉਹ ਯੋਧਾ ਜਿਸ ਦੀਆਂ ਫੋਟੋਆਂ ਅਪ੍ਰੈਲ 1929 ਦੇ ਵਿੱਚ ਭਗਤ ਸਿੰਘ ਦੇ ਨਾਲ ਘਰ ਘਰ ਦੇ ਵਿੱਚ ਲਗਾਈਆਂ ਗਈਆਂ ਤੇ ਇਹਨਾਂ ਦੀਆਂ ਫੋਟੋਆਂ ਲਗਾਉਣ ਨੂੰ ਹਰ ਕੋਈ ਆਪਣਾ ਮਾਣ ਸਮਝਦਾ ਸੀਗਾ, ਪਰ ਇਹ ਮੁਲਕ ਜਦੋਂ ਇੱਥੋਂ ਅੰਗਰੇਜ਼ ਚਲੇ ਗਏ, ਲੋਕਾਂ ਦੀਆਂ ਅਥਾਹ ਕੁਰਬਾਨੀਆਂ ਦੇ ਸਿੱਟੇ ਵਜੋਂ ਜਾਂ ਉਹਨਾਂ ਨੂੰ ਐਂ ਕਹਿ ਲਓ ਜਾਣ ਲਈ ਮਜਬੂਰ ਕੀਤਾ ਗਿਆ, ਤਾਂ ਉਸ ਆਪਣੇ ਹੀ ਭਾਰਤੀਆਂ ਦੇ ਸ਼ਾਸਨ ਦੇ ਵਿੱਚ ਜਿੰਨੀ ਦੁਰਗਤੀ ਇਹਨਾਂ ਨੇ ਹੰਢਾਈ, ਉਹਦੀ ਇੱਕ ਮਿਸਾਲ ਮੈਂ ਸਾਂਝੀ ਕਰਾਂਗਾ ਕਿ ਭਾਰਤ ਦੀ ਸਰਕਾਰ ਨੇ ਜਾਂ ਬਿਹਾਰ ਸਰਕਾਰ ਨੇ ਜਦੋਂ ਇੱਕ ਸਕੀਮ ਲੈ ਕੇ ਆਂਦੀ ਕਿ ਜਿਹੜੇ ਸੁਤੰਤਰਤਾ ਸੰਗਰਾਮੀ ਨੇ ਉਹਨਾਂ ਨੂੰ ਬੱਸਾਂ ਦੇ ਪਰਮਿਟ ਦਿੱਤੇ ਜਾਣਗੇ, ਤਾਂ ਇਹ ਬਟੁਕੇਸ਼ਵਰ ਦੱਤ ਜੀ ਕਮਿਸ਼ਨਰ ਦੇ ਪਾਸ ਜਦੋਂ ਅਰਜੀ ਲੈ ਕੇ ਗਏ ਤਾਂ ਉਸਨੇ ਇਹਨੂੰ ਪਹਿਚਾਨਣ ਤੋਂ ਇਨਕਾਰ ਕਰ ਦਿੱਤਾ ਕਿ ਤੂੰ ਕੌਣ ਹੈ ਤੇ ਦੇਸ਼ ਭਗਤੀ ਦਾ ਜਾਂ ਸੁਤੰਤਰਤਾ ਸੰਗਰਾਮੀ ਦਾ ਸਰਟੀਫਿਕੇਟ ਮੈਨੂੰ ਪੇਸ਼ ਕਰ। ਤਾਂ ਬਟੁਕੇਸ਼ਵਰ ਦੱਤ ਇੱਕ ਖੁਦਦਾਰ ਇਨਸਾਨ ਸੀ, ਜਾਗਦੀ ਜ਼ਮੀਰ ਦਾ ਮਾਲਕ ਸੀ। ਇਸਨੇ ਉਹ ਅਰਜੀ ਫਾੜ ਕੇ ਉਸੇ ਸਮੇਂ ਕਮਿਸ਼ਨਰ ਦੇ ਸਾਹਮਣੇ ਹੀ ਫਾੜ ਕੇ ਆ ਗਿਆ। ਜਦੋਂ ਇਸ ਦਾ ਪਤਾ ਦੇਸ਼ ਦੇ ਰਾਸ਼ਟਰਪਤੀ ਰਜਿੰਦਰ ਪ੍ਰਸਾਦ ਨੂੰ ਲੱਗਿਆ ਤਾਂ ਉਹਨਾਂ ਨੇ ਮੁੱਖ ਮੰਤਰੀ ਨੂੰ ਵੀ ਇਸ ਦੇ ਉੱਤੇ ਕਾਫੀ ਕੁਝ ਕਿਹਾ ਤੇ ਬਾਅਦ ਦੇ ਵਿੱਚ ਇਹਨਾਂ ਨੂੰ ਲਾਇਸੈਂਸ ਵੀ ਮਿਲ ਗਿਆ। ਲੇਕਿਨ ਉਹੀ ਗੱਲ, ਉਹ ਠੇਕੇਦਾਰੀ ਸਿਸਟਮ ਦੇ ਵਿੱਚ ਉਹ ਬੱਸ ਵੀ ਇਹਦੀ ਬਹੁਤਾ ਦੇਰ ਤੱਕ ਨਾ ਚੱਲ ਸਕੀ। ਇੱਥੋਂ ਤੱਕ ਕਿ ਇਸ ਨੂੰ ਇੱਕ ਜਿਹੜੀ ਹੈਗੀ ਆ ਸਿਗਰਟਾਂ ਦਾ ਧੰਦਾ ਕਰਨ ਵਾਲੀ ਕੰਪਨੀ ਦੇ ਵਿੱਚ ਵੀ ਇੱਕ ਏਜੰਟ ਦੇ ਤੌਰ ਤੇ ਕੰਮ ਕਰਨਾ ਪਿਆ। ਤੇ 1963 ਦੇ ਵਿੱਚ ਇੱਕ ਭੱਦਰ ਪੁਰਸ਼ ਰਾਜਪਾਲ ਸੀ, ਉਹਨਾਂ ਨੇ ਇਹਨਾਂ ਨੂੰ ਜਿਹੜਾ ਹੈਗਾ ਇੱਕ ਰਾਜ ਸਭਾ ਦੀ ਸੀਟ ਖਾਲੀ ਹੋਈ ਸੀ, ਉਹਦੇ ਉੱਤੇ ਨਾਮਜ਼ਦ ਕਰ ਦਿੱਤਾ। ਉਹਦੇ ਉੱਤੇ ਨਾਮਜ਼ਦ ਕਰਨ ਤੋਂ ਬਾਅਦ, ਇਹ 1963 ਦੀ ਗੱਲ ਹੈ ਤੇ ਬਿਹਾਰ ਦੇ ਰਾਜਪਾਲ ਦਾ ਨਾਮ ਸੀਗਾ ਆਨੰਦ ਸ਼ੇਯਮ ਆਇੰਗਰ।
ਤੋਂ 4 ਕੁ ਮਹੀਨਿਆਂ ਬਾਅਦ ਜਦੋਂ ਉਹ ਸੇਵਾ ਮੁਕਤ ਹੋ ਗਏ ਤੇ ਉਸ ਤੋਂ ਬਾਅਦ ਇਸ ਰਾਜ ਸਭਾ ਦੀ ਸੀਟ ਦੀ ਵੀ ਜਿਹੜੀ ਹੈਗੀ ਆ ਮਿਆਦ ਪੂਰੀ ਹੋ ਗਈ, ਤਾਂ ਉਸ ਸਮੇਂ ਨਵਾਂ ਇੱਕ ਮੁੱਖ ਮੰਤਰੀ ਆਏ ਸੀ ਕੇ ਬੀ ਸਹਾਇ, ਤਾਂ ਉਹਨਾਂ ਨੇ ਇਸ ਪੋਸਟ ਦੇ ਉੱਤੇ ਇਹਨਾਂ ਨੂੰ ਦੁਬਾਰਾ ਜਿਹੜਾ ਹੈਗਾ ਉਹ ਅਪੁਆਇੰਟ ਨਾ ਕੀਤਾ, ਯਾਨੀ 4 ਮਹੀਨਿਆਂ ਬਾਅਦ ਹੀ ਇਹਨਾਂ ਨੂੰ ਉਹ ਪਦ ਛੱਡਣਾ ਪਿਆ। ਇਹ ਇੱਕ ਛੋਟੀ ਜਿਹੀ ਜਿਹੜੀ ਐਂ ਕਹਿ ਲਓ ਵੀ ਇਹਦੇ ਪ੍ਰਤੀ ਸਹਾਨੁਭੂਤੀ ਵਾਲੀ ਕਾਰਵਾਈ ਸੀਗੀ, ਜਿਹੜੀ ਬਹੁਤਾ ਚਿਰ ਨਾ ਚੱਲ ਸਕੀ। ਉਸ ਤੋਂ ਬਾਅਦ ਇਹ ਬੇਹੱਦ ਨਿਰਾਸ਼ ਹੋਏ ਤੇ ਜੇ ਲਾ ਪਾ ਕੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਚੰਗਾ ਪੱਖ ਆਇਆ ਸੀਗਾ, ਉਹ ਸੀਗਾ ਇਹਨਾਂ ਦੀ ਜਿਹੜੀ ਹੈਗੀ ਹੈ ਪਤਨੀ ਅੰਜਲੀ ਦੇਵੀ ਦਾ ਸਾਥ, ਕਿਉਂਕਿ ਇਹਨਾਂ ਦੀ ਜਿਹੜੀ ਸ਼ਾਦੀ ਹੈਗੀ ਆ ਇਹਨਾਂ ਦੇ ਜਨਮ ਦਿਨ ਵਾਲੇ ਦਿਨ ਹੀ 18 ਨਵੰਬਰ 1947 ਨੂੰ ਹੋਈ ਸੀਗੀ। ਤਾਂ ਉਹਨਾਂ ਨੇ ਡਟ ਕੇ ਇਹਨਾਂ ਦਾ ਸਾਥ ਦਿੱਤਾ ਤੇ 1954 ਤੋਂ ਲੈ ਕੇ 1987 ਤੱਕ ਉਹਨਾਂ ਨੇ ਇੱਕ ਸਕੂਲ ਦੇ ਵਿੱਚ, ਬਾਂਕੀਪੁਰ ਗਰਲਜ਼ ਹਾਈ ਸਕੂਲ ਦੇ ਵਿੱਚ ਬਤੌਰ ਅਧਿਆਪਕਾ ਦੇ ਨੌਕਰੀ ਕੀਤੀ। ਉਸ ਦੇ ਨਾਲ ਹੀ ਇਹਨਾਂ ਨੇ ਆਪਣੀ ਇਕਲੌਤੀ ਬੇਟੀ, ਜਿਸ ਦਾ ਜਿਹੜਾ ਹੈਗਾ ਜਨਮ 8 ਜੂਨ 1949 ਨੂੰ ਹੋਇਆ ਸੀ ਤੇ ਨਾਮ ਰੱਖਿਆ ਸੀ ਭਾਰਤੀ, ਭਾਰਤੀ ਦੱਤ ਬਾਗਚੀ ਦੱਤ, ਉਹਨੂੰ ਸ਼ਾਰਟ ਨਾਂ ਉਹਦਾ ਕੁੱਕੂ ਵੀ ਕਿਹਾ ਜਾਂਦਾ ਸੀ ਜਾਂ ਦੁਰਗਾ ਵੀ ਕਹਿ ਲੈਂਦੇ ਸੀਗੇ। ਤਾਂ ਇਹਨੇ ਆਖਰੀ ਸਮੇਂ ਤੱਕ ਜਿਹੜਾ ਹੈਗਾ, ਹਾਲਾਂਕਿ ਇਹ ਇੱਕ ਅਮੀਰ ਮਤਲਬ ਬਾਪ ਦੀ ਬੇਟੀ ਸੀਗੀ, ਪਰੰਤੂ ਸਾਰੀਆਂ ਤੰਗੀਆਂ ਤਰੁਸ਼ੀਆਂ ਇਹਨਾਂ ਨੇ ਬੀ ਕੇ ਦੱਤ ਦੇ ਨਾਲ ਜਿਹੜੀਆਂ ਹੈਗੀਆਂ ਉਹ ਹੰਢਾਈਆਂ, ਕਦੇ ਵੀ ਉਹਦਾ ਸਾਥ ਛੱਡਿਆ ਨਹੀਂ ਜਾਂ ਨਿਰਾਸ਼ ਹੋ ਕੇ ਉਸ ਨੂੰ ਮਤਲਬ ਤਿਆਗ ਨਾ ਗਈ ਤੇ ਆਖਰੀ ਦਮ ਤੱਕ, ਜਾਣੀ ਦਿੱਲੀ ਦੇ ਹਸਪਤਾਲ ਦੇ ਵਿੱਚ ਉਹਨਾਂ ਦੀ ਮੌਤ ਤੱਕ ਉਹਨਾਂ ਦਾ ਸਾਥ ਦਿੱਤਾ। ਤਾਂ ਇਸ ਤੋਂ ਇਲਾਵਾ ਬਾਕੀ ਜਿਹੜਾ ਸਰਕਾਰ ਦੇ ਪੱਖੋਂ ਇੱਥੋਂ ਤੱਕ ਕਿ ਇਹਨਾਂ ਦਾ ਇੱਕ ਬਹੁਤ ਹੀ ਪੁਰਾਣਾ ਮਤਲਬ ਸਾਥੀ ਕਹਿ ਲਓ ਜਾਂ ਸੀਨੀਅਰ ਸਾਥੀਆਂ ਚੋਂ ਕਹਿ ਲਓ, ਕਕੋਰੀ ਕਾਂਡ ਦੇ ਵਿੱਚ ਉਹਨੂੰ 10 ਸਾਲ ਦੀ ਸਜ਼ਾ ਹੋਈ ਸੀ, ਨਾਮ ਸੀ ਜੋਗੇਸ਼ ਚੰਦਰ ਚੈਟਰਜੀ। ਤੇ ਇੱਕ ਵਾਰੀ ਇਹਨਾਂ ਨੇ ਚੰਦਰ ਸ਼ੇਖਰ ਆਜ਼ਾਦ ਦੀ ਅਗਵਾਈ ਦੇ ਵਿੱਚ 16 ਫਰਵਰੀ 1929 ਨੂੰ ਜਦੋਂ ਉਹਨਾਂ ਨੂੰ ਇੱਕ ਜੇਲ੍ਹ ਤੋਂ ਦੂਸਰੀ ਜੇਲ੍ਹ ਨੂੰ ਸ਼ਿਫਟ ਕੀਤਾ ਜਾ ਰਿਹਾ ਸੀਗਾ, ਤਾਂ ਉਹਨੂੰ ਉੱਥੋਂ ਛਡਾਉਣ ਲਈ ਇੱਕ ਐਕਸ਼ਨ ਪਲਾਨ ਬਣਾਈ, ਜਿਹੜੀ ਕਿ ਸਫਲ ਨਾ ਹੋ ਸਕੀ। ਸੋਚਣ ਦੀ ਗੱਲ ਹੈ ਕਿ ਉਸ ਐਕਸ਼ਨ ਪਲਾਨ ਉਹ ਅਜਿਹੀ ਸੀ ਕਿ ਉਹਦੇ ਵਿੱਚ ਇਹਨਾਂ ਦੀ ਬਟੁਕੇਸ਼ਵਰ ਦੱਤ ਵੀ ਉਸ ਐਕਸ਼ਨ ਪਲਾਨ ਦਾ ਹਿੱਸਾ ਸੀ ਤੇ ਇਹਨਾਂ ਦੀ ਜ਼ਿੰਦਗੀ ਵੀ ਜਾ ਸਕਦੀ ਸੀ। ਇਹੀ ਇਨਸਾਨ ਬਾਅਦ ਦੇ ਵਿੱਚ ਜਿਹੜਾ ਜੋਗੇਸ਼ ਚੰਦਰ ਚੈਟਰਜੀ ਸੀ, 10 ਸਾਲ ਦੀ ਜਿਹੜੀ ਸਜ਼ਾ ਪੂਰੀ ਕਰਨ ਤੋਂ ਬਾਅਦ ਇਹ 1956 ਤੋਂ ਲੈ ਕੇ 1969 ਤੱਕ, ਆਪਣੇ ਮਰਨ ਤੱਕ ਰਾਜ ਸਭਾ ਦਾ ਮੈਂਬਰ ਰਿਹਾ। ਕਾਂਗਰਸ ਦੇ ਕਈ ਉੱਚੇ ਅਹੁਦਿਆਂ ਤੇ ਰਿਹਾ, ਟ੍ਰੇਡ ਯੂਨੀਅਨਾਂ ਦੇ ਆਗੂਆਂ ਦੇ ਤੌਰ ਦੇ ਉੱਤੇ ਅੱਛੀਆਂ ਪੋਸਟਾਂ ਤੇ ਰਿਹਾ। ਲੇਕਿਨ ਅਜਿਹੇ ਲੋਕਾਂ ਨੇ ਵੀ ਬੀ ਕੇ ਦੱਤ ਵਰਗਿਆਂ ਦੀ ਬਾਂਹ ਨਾ ਫੜੀ, ਉਹ ਨਾਲ ਦੀ ਨਾਲ ਅੱਖਾਂ ਫੇਰ ਗਏ। ਬਾਕੀਆਂ ਤੋਂ ਤਾਂ ਇਹ ਆਸ ਹੀ ਕੀ ਕਰ ਸਕਦੇ ਸੀ। ਥੋੜ੍ਹਾ ਜਿਹਾ ਉਹਨਾਂ ਦੀ ਜੀਵਨ ਬਾਰੇ ਮੈਂ ਕੁਛ ਮੁੱਢਲੇ ਤੱਥ ਜਿਹੜੇ ਹੈਗੇ ਆ ਜ਼ਰੂਰ ਤੁਹਾਡੇ ਨਾਲ ਸਾਂਝੇ ਕਰਨਾ ਚਾਹਾਂਗਾ। ਇਹਨਾਂ ਦਾ ਜਿਹੜਾ ਬੀ ਕੇ ਦੱਤ ਜੀ ਦਾ ਜਨਮ ਉਹ 18 ਨਵੰਬਰ 1910 ਨੂੰ ਹੋਇਆ ਸੀ। ਇਹ ਬੰਗਾਲ ਦੇ ਪਿੰਡ ਓਏਰੀ ਖੰਡਾ ਘੋਸ਼, ਵਰਧਮਾਨ ਜ਼ਿਲ੍ਹੇ ਦੇ ਵਿੱਚ ਹੈ ਬੰਗਾਲ ਦੇ ਵਿੱਚ। ਇਹਨਾਂ ਦੇ ਪਿਤਾ ਦਾ ਨਾਮ ਸੀ ਸ੍ਰੀ ਗੋਸਤਾ ਬਿਹਾਰੀ ਦੱਤ, ਉਹ ਇੱਕ ਦਵਾਈਆਂ ਦੀ ਕੰਪਨੀ 'ਚ ਕੰਮ ਕਰਦੇ ਰਹੇ ਸੀਗੇ। ਮਾਤਾ ਦਾ ਨਾਂ ਸ਼੍ਰੀਮਤੀ ਕਾਮਨੀ ਦੇਵੀ ਸੀ। ਔਰ 15-16 ਸਾਲ ਦੀ ਉਮਰ ਤੱਕ ਪਹਿਲਾਂ ਪਿਤਾ ਜੀ ਚਲੇ ਗਏ ਸੀ ਇਹਨਾਂ ਦੇ, ਫਿਰ ਮਾਤਾ ਜੀ, ਦੋਨਾਂ ਤੋਂ ਜਿਹੜਾ ਬੀ ਕੇ ਦੱਤ ਹੈਗਾ ਉਹ ਵਾਂਝਾ ਹੋ ਗਿਆ ਸੀ। ਉਹ ਵਾਂਝਾ ਹੋਣ ਤੋਂ ਬਾਅਦ ਬੀ ਕੇ ਦੱਤ ਜਿਹੜਾ ਹੈਗਾ ਉਹ ਸਿੱਧਾ ਮਤਲਬ ਇਹਨਾਂ ਨਾਲ, ਭਗਤ ਸਿੰਘ ਦੇ ਸਾਥੀਆਂ ਨਾਲ ਜਿਹੜਾ ਜਾ ਰਲਿਆ ਸੀਗਾ ਕਾਨਪੁਰ ਦੇ ਵਿੱਚ। ਕਾਨਪੁਰ ਕਿਸੇ ਸਮੇਂ ਬਹੁਤ ਹੀ ਸਿਆਸੀ ਸਰਗਰਮੀਆਂ ਦਾ ਕੇਂਦਰ ਰਿਹਾ ਔਰ ਉੱਥੇ ਹੀ ਕਾਂਗਰਸ ਦੀ ਮਹੱਤਵਪੂਰਨ ਕਾਨਫਰੰਸਾਂ ਹੁੰਦੀਆਂ ਰਹੀਆਂ। ਸੀਪੀਆਈ ਦਾ ਗਠਨ ਹੀ ਉੱਥੇ ਕੀਤਾ ਗਿਆ ਸੀਗਾ। ਤੇ ਇਸੇ ਤਰ੍ਹਾਂ ਹੀ ਤੀਸਰਾ ਜਿਹੜਾ ਸੈਂਟਰ ਸੀਗਾ ਉਹ ਗਣੇਸ਼ ਸ਼ੰਕਰ ਵਿਦਿਆਰਥੀ ਹੋਰਾਂ ਦਾ ਵੀ ਮਤਲਬ ਜਿਹੜਾ ਉੱਥੋਂ ਅਖਬਾਰ ਕੱਢਦੇ ਸੀਗੇ ਤੇ ਭਗਤ ਸਿੰਘ ਹੋਰਾਂ ਦਾ ਵੀ ਮਤਲਬ ਬਾਅਦ ਦੇ ਵਿੱਚ ਉਹ ਅੱਡਾ ਰਿਹਾ ਹੈਗਾ। ਤਾਂ ਇਸ ਦੇ ਨਾਲ ਹੀ ਜੇ ਆਪਾਂ ਗੱਲ ਕਰੀਏ ਉਸ ਤੋਂ ਬਾਅਦ ਦੇ ਸੰਘਰਸ਼ ਦੀ, ਤੋਂ ਬਾਅਦ ਦਾ ਸੰਘਰਸ਼ ਹੈ ਜਿਹੜਾ ਹੈਗਾ ਉਹ ਮੇਨਲੀ ਜਦੋਂ ਕਾਨਪੁਰ ਦੇ ਵਿੱਚ ਇੱਕ ਜਾਂ ਆਗਰੇ ਦੇ ਵਿੱਚ ਇੱਕ ਬੰਬ ਫੈਕਟਰੀ ਲਾਈ ਗਈ ਸੀਗੀ, ਆਗਰਾ ਦੀ ਹੀਂਗ ਮੰਡੀ 'ਚ, ਤਾਂ ਉੱਥੇ 24 ਫਰਵਰੀ 1929 ਨੂੰ ਜਿਹੜੇ ਪਹਿਲੇ 5 ਬੰਬ ਤਿਆਰ ਬਣਾਏ ਗਏ ਸੀਗੇ, ਉਹਨਾਂ ਨੂੰ ਬਣਾਉਣ ਵਾਲਿਆਂ ਵਿੱਚ ਬਟੂਕੇਸ਼ਵਰ ਦੱਤ ਵੀ ਸ਼ਾਮਲ ਸੀ। ਤਾਂ ਇਸ ਤੋਂ ਬਾਅਦ ਦੇ ਵਿੱਚ ਜਿੰਨੇ ਵੀ ਕੋਈ ਜਿਹੜੀ ਇੰਡੀਅਨ ਸੋਸ਼ਲਿਸਟ ਰਿਪਬਲਿਕਨ ਜਿਹੜੀ ਪਾਰਟੀ ਇਹਨਾਂ ਨੇ ਬਣਾਈ ਸੀਗੀ ਐਸੋਸੀਏਸ਼ਨ, ਉਹਦੇ ਵੱਲੋਂ ਜੋ ਵੀ ਡਿਊਟੀਆਂ ਲੱਗਦੀਆਂ ਰਹੀਆਂ ਤਾਂ ਉਹ ਬੀ ਕੇ ਦੱਤ ਉਹ ਨਿਭਾਉਂਦਾ ਰਿਹਾ ਤੇ ਉਹਨਾਂ ਦੇ ਵਿੱਚ ਉਹ ਸ਼ਾਮਲ ਰਿਹਾ। ਤਾਂ ਹੁਣ ਸਵਾਲ ਪੈਦਾ ਇਹ ਹੁੰਦਾ ਹੈ ਕਿ ਇਹ ਇੰਨੀਆਂ ਕੁਰਬਾਨੀਆਂ ਕਰਨ ਦੇ ਬਾਵਜੂਦ ਵੀ ਮਤਲਬ ਅਗਰ ਉਸਦੀ ਪਤਨੀ ਨੂੰ ਨੌਕਰੀ ਨਾ ਮਿਲਦੀ ਤਾਂ ਇੱਕ ਕਿਸਮ ਨਾਲ ਉਹ ਭਿਖਾਰੀ ਦੀ ਹਾਲਤ ਦੇ ਵਿੱਚ ਸੁੱਟਿਆ ਸਾਡੇ ਸਮੇਂ ਦੇ ਮਤਲਬ ਹਾਕਮਾਂ ਨੇ। ਉਹ ਵੱਖਰੀ ਗੱਲ ਹੈਗੀ ਆ ਕਿ ਜਦੋਂ ਆਖਰੀ ਸਮਾਂ ਆਇਆ, ਇਹਨਾਂ ਨੂੰ ਕੈਂਸਰ ਦੀ ਬਿਮਾਰੀ ਹੋ ਗਈ। ਪਹਿਲਾਂ ਪਟਨੇ ਦੇ ਹਸਪਤਾਲ ਦੇ ਵਿੱਚ, ਫਿਰ ਸਫਦਰਜੰਗ ਦੇ ਵਿੱਚ, ਫਿਰ ਏਮਜ਼ ਦੇ ਵਿੱਚ ਇਹ ਦਾਖਲ ਰਹੇ। ਤੇ ਏਮਜ਼ ਦੇ ਵਿੱਚ ਹੀ ਇਹਨਾਂ ਦੀ ਜਿਹੜੀ ਹੈਗੀ ਹੈ ਮਤਲਬ 20 ਜੁਲਾਈ 1965 ਨੂੰ ਉੱਥੇ ਮੌਤ ਹੋਈ ਸੀਗੀ। ਤਾਂ ਉਸ ਸਮੇਂ ਜਦੋਂ ਬਿਲਕੁਲ ਇਹ ਆਖਰੀ ਸਾਹਾਂ ਤੇ ਸੀਗੇ ਤਾਂ ਉਸ ਸਮੇਂ ਵੀ ਇਹਨਾਂ ਦੀ ਪਤਨੀ, ਬੇਟੀ ਭਾਰਤੀ, ਉਹਨਾਂ ਨੇ ਸਾਥ ਦਿੱਤਾ। ਤੇ ਸਭ ਤੋਂ ਵਧੀਆ ਜਿਹੜਾ ਯੋਗਦਾਨ ਰਿਹਾ ਭਗਤ ਸਿੰਘ ਦੇ ਮਾਤਾ ਜੀ ਵਿਦਿਆਵਤੀ ਦਾ। ਵਿਦਿਆਵਤੀ ਜਿਹੜੀ ਇਹਨੂੰ ਭਗਤ ਸਿੰਘ ਦੇ ਸਮਾਨ ਹੀ ਸਮਝਦੀ ਸੀ, ਆਪਣੇ ਬੇਟੇ ਦਾ ਹੀ ਰੂਪ ਸਮਝਦੀ ਸੀਗੀ। ਤਾਂ ਉਹਨਾਂ ਨੇ ਆਖਰੀ ਸਮੇਂ ਦੇ ਵਿੱਚ ਉਹਨਾਂ ਦੀ ਗੋਦ ਦੇ ਵਿੱਚ ਹੀ ਇਉਂ ਕਹਿ ਲਓ ਕਿ ਇਹਨਾਂ ਨੇ ਆਪਣੇ ਪ੍ਰਾਣ ਤਿਆਗੇ ਸੀਗੇ। ਤੇ ਭਗਤ ਸਿੰਘ ਦੇ ਭੈਣ ਜੀ ਬੀਬੀ ਅਮਰ ਕੌਰ ਵੀ ਉਸ ਸਮੇਂ ਮੌਜੂਦ ਸੀ, ਬੇਟੀ ਭਾਰਤੀ, ਮਤਲਬ ਇਹਨਾਂ ਦੀ ਪਤਨੀ ਅੰਜਲੀ ਦੇਵੀ। ਤਾਂ ਉਸ ਸਮੇਂ ਬਾਅਦ ਦੇ ਵਿੱਚ ਜਿਹੜਾ ਮਤਲਬ ਇਹਨਾਂ ਨੂੰ ਸਨਮਾਨ ਦਿੱਤਾ ਗਿਆ ਮੌਤ ਤੋਂ ਬਾਅਦ, ਉਹ ਠੀਕ ਹੈ, ਕਾਬਲੇ ਤਾਰੀਫ ਹੈ, ਲੇਕਿਨ ਇਹੀ ਉਹਨਾਂ ਦੇ ਜਿਉਂਦੇ ਜੀ ਹੋਇਆ ਹੁੰਦਾ ਤਾਂ ਬਿਹਤਰ ਸੀ। ਤਾਂ ਬਹੁਤੀ ਗੱਲ ਕੀ ਕਰੀਏ ਕਿ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਵੀ ਇਹਨਾਂ ਦਾ ਭਰਾ ਸੀ ਜਿਹੜੇ ਵਿਸ਼ੇਸ਼ਵਰ, ਉਹਨਾਂ ਨੇ ਵੀ ਸਾਰੀ ਉਮਰ ਮਤਲਬ ਸਿਰਫ ਮਰਨ ਤੋਂ 2-3 ਘੰਟੇ ਪਹਿਲਾਂ ਹੀ ਉਹ ਹਸਪਤਾਲ ਆਏ ਸੀ। ਸਾਰੀ ਉਮਰ ਮਤਲਬ ਇਹਨਾਂ ਦਾ ਉਹਨਾਂ ਨੇ ਕੋਈ ਮਦਦ ਨਹੀਂ ਕੀਤੀ, ਕੋਈ ਹੈਲਪ ਨਹੀਂ ਕੀਤੀ। ਸਿਰਫ ਜੇ ਇਹਨਾਂ ਦੀ ਭੈਣ ਸੀ ਜਿਹੜੀ ਬਾਲ ਵਿਧਵਾ ਸੀਗੀ ਪ੍ਰੋਮਿਲਾ, ਉਹ ਜਿਹੜੀਆਂ ਲਾਹੌਰ ਜਿੰਨੀਆਂ ਵੀ ਮੁਲਾਕਾਤਾਂ ਤੇ ਆਇਆ ਕਰਦੀ ਸੀ ਤਾਂ ਉਹ ਪ੍ਰੋਮਿਲਾ ਆਇਆ ਕਰਦੀ ਸੀ। ਉਹਦੀ ਵੀ 1944 ਦੇ ਵਿੱਚ ਜਿਹੜੀ ਹੈਗੀ ਆ ਮੌਤ ਹੋ ਗਈ ਸੀਗੀ। ਤਾਂ ਹੁਣ ਜਦੋਂ ਮਤਲਬ ਇਹਨਾਂ ਦੀ ਡੈਥ ਹੁੰਦੀ ਹੈ ਹਸਪਤਾਲ ਦੇ ਵਿੱਚ, ਤੇ ਉਹ ਵੀ ਬੜਾ ਜਿਹੜਾ ਹੈਗਾ ਮਾਂ ਵਿਦਿਆਵਤੀ ਲਈ ਵੀ ਬੜਾ ਭਾਵੁਕ ਪਲ ਸੀਗੇ ਉਸ ਸਮੇਂ। ਮਤਲਬ ਫਿਰ ਦੇਸ਼ ਦੇ ਰਾਸ਼ਟਰਪਤੀ ਵੱਲੋਂ ਵੀ ਉਹਨਾਂ ਦੇ ਫੁੱਲ ਮਾਲਾਵਾਂ ਚੜਾਈਆਂ ਗਈਆਂ, ਗ੍ਰਹਿ ਮੰਤਰੀ ਜਾਂ ਹੋਰ ਕੇਂਦਰੀ ਸਰਕਾਰ ਦੇ ਮੰਤਰੀ ਤੇ ਇਹਨਾਂ ਦੇ ਪੁਰਾਣੇ ਸਾਥੀਆਂ ਵੱਲੋਂ। ਤੇ ਉਹਨਾਂ ਦਾ ਜਿਹੜਾ ਕਾਫਲਾ ਹੈਗਾ ਇੱਕ ਮਤਲਬ ਗੱਡੀ ਦੇ ਵਿੱਚ ਰੱਖ ਕੇ ਦਿੱਲੀ ਦੇ ਵਿੱਚ ਜਨਤਾ ਦੇ ਦਰਸ਼ਨਾਂ ਲਈ ਇੱਕ ਜਲੂਸ ਦੇ ਰੂਪ ਦੇ ਵਿੱਚ ਜੰਤਰ ਮੰਤਰ, ਕਨਾਟ ਪਲੇਸ ਤੇ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਚਾਂਦਨੀ ਚੌਕ ਦੇ ਅਖੀਰ ਦੇ ਵਿੱਚ ਇੱਕ ਪਾਰਕ ਦੇ ਵਿੱਚ ਇਹਨਾਂ ਦੀ ਦੇਹ ਨੂੰ ਰੱਖਿਆ ਗਿਆ ਲੋਕਾਂ ਦੇ ਦਰਸ਼ਨਾਂ ਲਈ। ਉਸ ਤੋਂ ਬਾਅਦ ਸ਼ਾਮ ਨੂੰ 8:30 ਵਜੇ, 8 ਵਜੇ ਤੋਂ ਬਾਅਦ ਮਤਲਬ ਉਹਨਾਂ ਨੂੰ ਇੱਕ ਕਾਫਲੇ ਦੇ ਰੂਪ ਦੇ ਵਿੱਚ ਹੀ ਦਿੱਲੀ ਰੇਲਵੇ ਸਟੇਸ਼ਨ ਤੇ ਲਿਜਾਇਆ ਗਿਆ, ਜਿੱਥੋਂ ਫਿਰੋਜ਼ਪੁਰ ਵਾਲੀ ਗੱਡੀ ਦੇ ਵਿੱਚ ਇਹਨਾਂ ਨੂੰ ਲਿਜਾਇਆ ਜਾਣਾ ਸੀ। ਇੱਕ ਬੋਗੀ ਸਪੈਸ਼ਲ ਜਿਹੜੀ ਹੈਗੀ ਆ ਉਹਦੇ ਵਿੱਚ ਇਹਨਾਂ ਦੀ ਦੇਹ ਰੱਖੀ ਗਈ ਤੇ ਉਹ ਦਿੱਲੀ ਫਿਰੋਜ਼ਪੁਰ ਮੇਲ ਦੇ ਨਾਲ ਉਹਦਾ ਕੰਟੈਕਟ ਕੀਤਾ ਗਿਆ ਤੇ ਉਹਦੇ ਵਿੱਚ ਹੀ ਉਹਦੇ ਦੇਹ ਦੇ ਸਾਥ ਹੀ ਸਨ ਮਾਤਾ ਵਿਦਿਆਵਤੀ, ਭੈਣ ਅਮਰ ਕੌਰ, ਇਹਨਾਂ ਦੀ ਪਤਨੀ ਅੰਜਲੀ ਦੇਵੀ, ਬੇਟੀ ਭਾਰਤੀ ਤੇ ਹੋਰ ਪੁਰਾਣੇ ਸਾਥੀ ਜਿਹੜੇ ਇਹਨਾਂ ਦੇ ਨਾਲ ਸੰਘਰਸ਼ ਦੇ ਵਿੱਚ ਰਹੇ ਸੀਗੇ, ਉਹ ਵੀ ਉਹਦੇ ਵਿੱਚ ਸਵਾਰ ਸੀ। ਤੇ ਇਹ ਗੱਡੀ ਅਗਲੇ ਦਿਨ ਸਵੇਰ ਵੇਲੇ ਜਿਹੜੀ ਫਿਰੋਜ਼ਪੁਰ ਪਹੁੰਚੀ ਤਾਂ ਉੱਥੇ ਜਿਵੇਂ ਕਿ ਜਦੋਂ ਇਹ ਬਿਮਾਰ ਸੀਗੇ, ਇੱਕ ਘਟਨਾ ਨਾਲ ਸੰਬੰਧਿਤ ਮੈਂ ਮਿਸ ਕਰ ਗਿਆ, ਪੰਜਾਬ ਦੇ ਮੁੱਖ ਮੰਤਰੀ ਇਹਨਾਂ ਦਾ ਹਾਲ ਚਾਲ ਪੁੱਛਣ ਗਏ ਸੀ। ਤਾਂ ਉਹਨਾਂ ਨੇ ਜਦੋਂ ਬੀ ਕੇ ਦੱਤ ਨੂੰ ਇਹ ਪੁੱਛਿਆ ਕਿ ਦੱਤ ਜੀ, ਅਸੀਂ ਤੁਹਾਨੂੰ ਕੁਝ ਦੇਣਾ ਚਾਹੁੰਦੇ ਹਾਂ, ਤੁਸੀਂ ਮੰਗੋ, ਕੀ ਚਾਹੁੰਦੇ ਹੋ? ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਕੋਲੋਂ ਕੁਝ ਵੀ ਨਹੀਂ ਮੰਗਣਾ, ਸਾਡੀ ਇੱਕ ਆਖਰੀ ਇੱਛਾ ਹੈਗੀ ਹੈ ਕਿ ਮੇਰਾ ਜਿਹੜਾ ਦੇਹ ਦਾ ਸੰਸਕਾਰ ਹੈਗਾ ਉਹ ਮੇਰੇ ਸਾਥੀਆਂ ਦੇ ਪਾਸ ਹੀ ਕੀਤਾ ਜਾਵੇ। ਯਾਨੀ ਉਸ ਦੀ ਉਸ ਇੱਛਾ ਦੀ ਪੂਰਤੀ ਤਹਿਤ ਹੀ ਮਤਲਬ ਇਹ ਜਿਹੜਾ ਫਿਰੋਜ਼ਪੁਰ ਉਹਨਾਂ ਦੀ ਦੇਹ ਨੂੰ ਲਿਆਂਦਾ ਗਿਆ ਸੀਗਾ। ਤੇ 21 ਤਾਰੀਖ ਨੂੰ, ਜਾਣੀ 20 ਨੂੰ ਇਹਨਾਂ ਦੀ ਡੈਥ ਹੋਈ ਹੈ, 21 ਤਾਰੀਖ ਨੂੰ ਜਿਹੜਾ ਫਿਰ ਇਹਨਾਂ ਦਾ ਉੱਥੇ ਹੀ ਸੰਸਕਾਰ ਕੀਤਾ ਗਿਆ। ਤਾਂ ਉਹਦੇ ਵਿੱਚ ਇੱਕ ਮੈਂ ਤੁਹਾਡੇ ਨਾਲ ਬੜੀ ਭਾਵੁਕ ਸ਼ਬਦ ਮਾਂ ਵਿਦਿਆਵਤੀ ਦੇ ਸਾਂਝੇ ਕਰਨਾ ਚਾਹਾਂਗਾ ਕਿ ਉੱਥੇ ਉਸ ਵੇਲੇ ਮਾਹੌਲ ਬੇਹੱਦ ਗਮਗੀਨ ਬਣ ਗਿਆ ਸੀਗਾ, ਜਦੋਂ ਸ਼ਹੀਦ ਆਜ਼ਮ ਭਗਤ ਸਿੰਘ ਦੀ ਮਾਤਾ ਵਿਦਿਆਵਤੀ ਨੇ ਕਿਹਾ, ਮੇਰੇ ਬੱਚਿਓ, ਸਾਰਿਆਂ ਨੂੰ ਸੰਬੋਧਨ ਕਰਕੇ, ਕਿਉਂਕਿ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦੀਆਂ ਸਮਾਧਾਂ ਉੱਥੇ ਪਹਿਲਾਂ ਹੀ ਬਣੀਆਂ ਹੋਈਆਂ ਸੀਗੀਆਂ ਤੇ ਉਸ ਤੋਂ ਬਾਅਦ ਇਹਨਾਂ ਦਾ ਵੀ ਸੰਸਕਾਰ ਉੱਥੇ ਕੀਤਾ ਗਿਆ। ਤਾਂ ਉਹਨਾਂ ਨੇ ਕਿਹਾ, ਮੇਰੇ ਬੱਚਿਓ, ਹੁਣ ਤੁਸੀਂ ਸਾਰੇ ਇਕੱਠੇ ਮਿਲ ਗਏ ਹੋ, ਆਪਣੀ ਦੇਖਭਾਲ ਲਈ ਹੁਣ ਤਾਂ ਮੈਨੂੰ ਵੀ ਆਪਣੇ ਪਾਸ ਬੁਲਾ ਲਓ।
ਤਾਂ ਇਹ ਉਹਨਾਂ ਦੇ ਸ਼ਬਦ ਸੀਗੇ ਉਸ ਮੌਕੇ ਦੇ ਉੱਤੇ। ਤਾਂ ਹੁਣ ਸਵਾਲ ਇਹ ਬਣਦਾ ਹੈਗਾ ਕਿ ਉੱਥੇ ਮੁੱਖ ਮੰਤਰੀ ਵੱਲੋਂ ਉਸ ਜਿਹੜੇ ਪੰਜਾਬ ਸਰਕਾਰ ਵੱਲੋਂ ਨਗਦ ਰਾਸ਼ੀ ਵੀ ਅੰਜਲੀ ਦੇਵੀ ਜੀ ਨੂੰ ਦਿੱਤੀ ਗਈ, ਉਹਨਾਂ ਨੂੰ 250 ਦੇ ਕਰੀਬ ਪੈਨਸ਼ਨ ਵੀ ਲਗਾਈ ਗਈ, ਬਹੁਤ ਸਾਰਾ ਸਨਮਾਨ ਦਿੱਤਾ ਗਿਆ। ਈਵਨ ਜਦੋਂ ਅੰਜਲੀ ਦੇਵੀ ਦੀ 2003 ਦੇ ਵਿੱਚ ਮਤਲਬ ਡੈਥ ਹੋਈ ਹੈਗੀ 16 ਜਨਵਰੀ 2003 ਨੂੰ ਪਟਨਾ ਵਿਖੇ, ਉਦੋਂ ਵੀ ਉਹਨਾਂ ਨੂੰ ਸਰਕਾਰੀ ਸਨਮਾਨਾਂ ਦੇ ਨਾਲ ਹੀ ਜਿਹੜਾ ਹੈਗਾ ਗੁਲਾਬੀ ਘਾਟ ਦੇ ਵਿੱਚ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀਗਾ। ਤਾਂ ਹੁਣ ਸੋਚਣ ਦੀ ਗੱਲ ਇਹ ਹੈ ਕਿ ਕਿਸੇ ਬੰਦੇ ਦੇ ਤੁਰ ਜਾਣ ਤੋਂ ਬਾਅਦ ਸਾਡੀਆਂ ਸਰਕਾਰਾਂ ਜਾਗਦੀਆਂ ਨੇ, ਸਾਡੇ ਲੋਕ ਜਾਗਦੇ ਨੇ। ਜਿਉਂਦੇ ਜੀ ਉਹ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੁੰਦਾ ਹੈਗਾ। ਜਿਉਂਦੇ ਜੀ ਕਿਉਂ ਨਹੀਂ ਉਸ ਨੂੰ ਪੁੱਛਿਆ ਜਾਂਦਾ? ਉਸ ਦੀ ਕੁਰਬਾਨੀ ਨੂੰ, ਉਸ ਦੇ ਯੋਗਦਾਨ ਨੂੰ, ਉਸ ਦੇ ਸੀਸ ਤਲੀ ਦੇ ਉੱਤੇ ਧਰ ਕੇ ਜਿਹੜਾ ਹੈਗਾ ਆਜ਼ਾਦੀ ਦੇ ਇੱਕ ਕਿਸਮ ਦੇ ਪਰਵਾਨੇ ਬਣ ਕੇ ਜੂਝਣ ਨੂੰ ਕਿਉਂ ਨਹੀਂ ਸਲਾਮ ਕੀਤਾ ਜਾਂਦਾ? ਤੇ ਇਹ ਸਵਾਲ ਹੈ ਜਿਹੜਾ, ਇਹ ਸਿੰਪਲ ਸਵਾਲ ਨਹੀਂ ਹੈਗਾ। ਇਹ ਸਵਾਲ ਸਾਨੂੰ ਉਹ ਗੱਲਾਂ ਯਾਦ ਕਰਾਉਂਦਾ ਹੈਗਾ ਜਿਹਦਾ ਖਦਸ਼ਾ ਭਗਤ ਸਿੰਘ ਨੇ ਪ੍ਰਗਟ ਕੀਤਾ ਸੀਗਾ ਕਿ ਸੰਭਾਵਨਾ ਹੈ ਕਿ ਅੰਗਰੇਜ਼ਾਂ ਦਾ ਤੇ ਇੱਥੋਂ ਦੇ ਕਾਲੇ ਮਤਲਬ ਜਿਹੜੇ ਹੈਗੇ ਆ ਲੁਟੇਰੇ, ਲੁੱਟ ਕਰਨ ਵਾਲਿਆਂ ਦਾ ਕੋਈ ਸਮਝੌਤਾ ਹੋ ਜਾਵੇ। ਇਸ ਜੱਦੋ-ਜਹਿਦ ਦਾ ਸਿੱਟਾ ਉਹ ਸਮਝੌਤੇ 'ਚ ਵੀ ਨਿਕਲ ਸਕਦਾ ਹੈਗਾ ਤੇ ਉਹ ਸਮਝੌਤੇ ਦੇ ਵਿੱਚ ਹੋਣ ਦੀ ਹਾਲਤ ਦੇ ਵਿੱਚ ਸਾਡਾ ਇਹ ਜਿਹੜੀ ਹੈਗਾ ਇਨਕਲਾਬ, ਇਹ ਅਧੂਰਾ ਰਹੇਗਾ। ਤੋ ਇਹੀ ਵਜ੍ਹਾ ਹੈ ਕਿ ਅੱਜ ਵੀ ਸਾਡੇ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਇਨਕਲਾਬ ਜਿੰਦਾਬਾਦ ਦਾ ਨਾਅਰਾ ਲੱਗ ਰਿਹਾ ਹੈ। ਜੇ ਉਦੋਂ ਇਹ ਇਨਕਲਾਬ ਜਾਂ ਕ੍ਰਾਂਤੀ ਮੁਕੰਮਲ ਹੋਈ ਹੁੰਦੀ ਤਾਂ ਇਹ ਨਾਅਰਿਆਂ ਦੀ ਕੋਈ ਤੁਕ ਨਹੀਂ ਰਹਿਣੀ ਸੀਗੀ। ਤੋ ਇਹ ਉਹਨਾਂ ਨੂੰ ਨਗਲੈਕਟ ਕੀਤਾ ਜਾਣਾ, ਬੀ ਕੇ ਦੱਤ ਪ੍ਰਤੀ ਇਸ ਤਰ੍ਹਾਂ ਦੀ ਅਣਦੇਖੀ ਕੀਤਾ ਜਾਣਾ, ਇਸ ਤਰ੍ਹਾਂ ਦੀ ਅਣਗਹਿਲੀ ਵਾਲਾ ਜਾਂ ਉਦਾਸੀਨਤਾ ਵਾਲਾ ਰਵੱਈਆ ਸਮੇਂ ਦੀਆਂ ਸਰਕਾਰਾਂ ਵੱਲੋਂ ਅਪਣਾਇਆ ਜਾਣਾ, ਇਹ ਸਰਸਰੀ ਗੱਲ ਨਹੀਂ। ਇਹ ਅਸਲ ਦੇ ਵਿੱਚ ਇੱਕ ਸਾਡੇ ਆਪਣੇ ਕੌਣ ਨੇ, ਬੇਗਾਨੇ ਕੌਣ ਨੇ, ਉਹਨਾਂ ਦੇ ਵਿੱਚ ਖਿੱਚੀ ਜਾਣ ਵਾਲੀ ਲਕੀਰ ਦਾ ਮਸਲਾ ਹੈਗਾ। ਸੋ ਅੱਜ ਥੋੜ੍ਹੀ ਜਿਹੀ ਸਿਹਤ ਨਾਸਾਜ਼ ਹੋਣ ਕਰਕੇ ਮੈਂ ਕਾਫੀ ਕੁਛ ਉਹਨਾਂ ਦੇ ਬਾਰੇ ਮਤਲਬ ਇਹ ਜਿਹੜੀ ਹੈਗੀ ਆ ਸਮੱਗਰੀ ਇਕੱਠੀ ਕੀਤੀ ਸੀਗੀ ਤੇ ਪਰ ਅੱਜ ਦੀ ਹਾਲਤ 'ਚ ਇੰਨਾ ਹੀ ਕਾਫੀ। ਤਾਂ ਇਹਨਾਂ ਦੇ ਬਾਰੇ ਬਹੁਤ ਘੱਟ ਲਿਖਿਆ ਗਿਆ, ਪਰ ਇੱਕ ਕਿਤਾਬ ਜਿਹੜੀ ਹੈਗੀ ਆ ਪੰਜਾਬੀ 'ਚ ਅਨੁਵਾਦ ਕੀਤੀ ਗਈ ਹੈ ਡਾਕਟਰ ਜਸਵਿੰਦਰ ਕੌਰ ਬਿੰਦਰਾ ਨੇ, ਇਹ ਲਿਖੀ ਹੋਈ ਹੈ ਇੱਕ ਜੱਜ ਦੀ, ਜਸਟਿਸ ਅਨਿਲ ਵਰਮਾ ਦੀ। ਇਹਦੇ ਵਿੱਚ ਜ਼ਰੂਰ ਕਾਫੀ ਵੈਲਿਊਏਬਲ ਜਿਹੜੀ ਹੈਗੀ ਆ ਜਾਣਕਾਰੀ ਹੈ।
ਕਿਸੇ ਨੂੰ ਵੀ ਜਿਹੜਾ ਹੈਗਾ ਬੀ ਕੇ ਦੱਤ ਦੀ ਜ਼ਿੰਦਗੀ ਬਾਰੇ ਮਤਲਬ ਜਾਣਨ ਦੀ ਇੱਛਾ ਹੈ ਤਾਂ ਉਹ ਜ਼ਰੂਰ ਇਹ ਕਿਤਾਬ ਨੂੰ ਪੜ੍ਹ ਸਕਦਾ ਹੈਗਾ। ਹੋਰ ਜਿਹੜੇ ਹਵਾਲੇ ਨੇਗੇ, ਉਹ ਵੱਖ-ਵੱਖ ਕਿਤਾਬਾਂ ਭਗਤ ਸਿੰਘ ਬਾਰੇ ਜਾਂ ਉਹਦੇ ਸਾਥੀਆਂ ਬਾਰੇ ਲਿਖੀਆਂ ਨੇ, ਉਹਨਾਂ ਦੇ ਵਿੱਚ ਜ਼ਿਕਰ ਆਉਂਦਾ ਹੈ, ਪਰ ਫੁੱਲ ਫਲੈਜ ਕੋਈ ਕਿਤਾਬ ਮੇਰੇ ਹੱਥ ਅਜੇ ਤੱਕ ਤਾਂ ਨਹੀਂ ਲੱਗੀ। ਹੋ ਸਕਦਾ ਕੋਈ ਹੋਰ ਵੀ ਮੇਰੇ ਧਿਆਨ ਤੋਂ ਬਾਹਰ ਹੋਵੇ, ਤਾਂ ਉਸ ਦਾ ਦੱਸਣ ਵਾਲਿਆਂ ਲਈ ਵੀ ਜਿਹੜਾ ਹੈਗਾ ਮੈਂ ਧੰਨਵਾਦੀ ਹੋਵਾਂਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਕਰਾਂਗੇ ਉਹਨਾਂ ਦੀ ਜ਼ਿੰਦਗੀ ਦੇ ਕੋਈ ਹੋਰ ਜਿਹੜੇ ਹੈਗੇ ਆ ਪੱਖ, ਉਹਨਾਂ ਦੇ ਉੱਤੇ ਚਾਨਣਾ ਪਾ ਸਕੀਏ। ਅੱਜ ਦੇ ਲਈ ਹੀ ਇੰਨਾ ਹੀ ਕਾਫੀ। ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਤੁਸੀਂ ਆਪਣਾ channel Voice of East Punjab, ਤੁਹਾਡਾ ਆਪਣਾ ਚੈਨਲ ਹੈਗਾ, ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਇਹਦੇ ਉੱਤੇ ਖਾਸ ਕਰਕੇ ਕੋਈ ਵੀ ਵੀਡੀਓ ਪਾਈ ਜਾਂਦੀ ਹੈ, ਉਹ ਤੇ ਕਮੈਂਟ ਜ਼ਰੂਰ ਕਰੋ। ਇੱਕ ਵਾਰੀ ਫਿਰ ਤੁਹਾਡਾ ਧੰਨਵਾਦੀ ਹੋਵਾਂਗਾ। ਮੈਂ ਹਾਂ ਅਜੈਬ ਸਿੰਘ ਚੌਹਾਨ।